ਮੰਗਲ ਭਵਨ ਅਮੰਗਲ ਹਾਰੀ, ਪ੍ਰਭੂ ਸੁਦਸ਼ਰਥ ਅਜਿਰ ਬਿਹਾਰੀ। ਰਾਮ ਸਿਆ ਰਾਮ ਬੋਲੋ। ਰਾਮ ਸਿਆ
ਜਿਹਦੇ ਵਿੱਚ ਸਾਰੇ ਬਰਨਾਲੇ ਦਾ, ਸਾਰੀ ਮੀਡੀਆ ਦਾ, ਸਾਰੇ ਪੱਤਰਕਾਰ ਵੀਰਾਂ ਦਾ ਸਾਨੂੰ ਬਹੁਤ ਵੱਡੇ ਪੱਧਰ ਤੇ ਸਹਿਯੋਗ ਮਿਲਿਆ। ਇਹ ਜੋ ਪ੍ਰੋਗਰਾਮ ਹੈ, ਸ਼੍ਰੀ ਕ੍ਰਿਸ਼ਨ ਜੀ ਦੀ ਸਾਰੀ ਲੀਲਾ ਇਹ 'ਚ ਪੰਡਿਤ ਜੀ ਬਿਆਨ ਕਰਦੇ ਨੇ। ਪੂਰੇ ਬਰਨਾਲਾ ਵਾਸੀ ਇੱਥੇ ਆ ਕੇ ਇਸ ਕਥਾ ਨੂੰ ਸੁਣਦੇ ਨੇ ਤੇ ਗਿਆਨ ਮਿਲਦਾ ਕਥਾ ਤੋਂ। ਸ਼੍ਰੀ ਪੰਡਿਤ ਸੂਰਜਕਾਂਤ ਸ਼ਾਸਤਰੀ ਜੀ ਇਹ ਕਥਾ ਲਗਾਤਾਰ ਦੋ ਜੂਨ ਤੋਂ ਕਰ ਰਹੇ ਨੇ। ਅੱਜ ਇਸ ਕਥਾ ਦਾ ਲਾਸਟ ਦਿਨ ਹੈ ਤੇ ਅੱਜ ਭੋਗ ਅ, ਪੈ ਜਾਣਾ ਦੋ ਵਜੇ ਨੂੰ ਤੇ ਸਾਰੇ ਬਰਨਾਲਾ ਵਾਸੀਆਂ ਵਾਸਤੇ ਲੰਗਰ ਦਾ ਭੋਗ ਇੱਥੇ ਰੱਖਿਆ ਗਿਆ ਹੈ। ਅਸੀਂ ਸਾਰੇ ਬਰਨਾਲਾ ਵਾਸੀਆਂ ਨੂੰ ਇਹਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਕਥਾ ਹਰ ਸਾਲ ਕਰਵਾਈ ਜਾਂਦੀ ਹੈ, ਤੇ ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਕਿ ਇੱਥੇ ਆ ਕੇ ਆਪਦਾ ਪ੍ਰਸ਼ਾਦ ਗ੍ਰਹਿਣ ਕਰਨ, ਪ੍ਰਭੂ ਦਾ ਪਾਠ ਸੁਣਨ। ਬਹੁਤ ਬਹੁਤ ਧੰਨਵਾਦ।
ਹਰ ਸਾਲ ਜੇ ਕਰਵਾਇਆ ਜਾਂਦਾ ਗਿਆਨ, ਇਹਦੇ ਪਿੱਛੇ ਕੀ ਮੋਟਿਵ ਹੈ ਕਰਵਾਉਣ ਦਾ?
ਇਹਦੇ ਪਿੱਛੇ ਮੋਟਿਵ ਹੈ ਸਾਡੀ ਜੋ ਅੱਜ ਕੱਲ੍ਹ ਦੇ ਬੱਚੇ ਨੇ, ਉਹਨਾਂ ਨੂੰ ਪ੍ਰਭੂ ਦਾ ਗਿਆਨ ਹੋਵੇ। ਜਿਹੜੇ ਅੱਜ ਕੱਲ੍ਹ ਗਲਤ ਮੋਬਾਈਲਾਂ 'ਚ ਪੈ ਕੇ ਭਟਕ ਰਹੇ ਨੇ, ਸਾਡਾ ਮੋਟਿਵ ਹੈ ਤੇ ਬੱਚੇ ਆਣ, ਉਹ ਪ੍ਰਭੂ ਦਾ ਗੁਣਗਾਨ ਕਰਨ, ਉਹਨਾਂ ਬਾਰੇ, ਪ੍ਰਭੂ ਬਾਰੇ, ਉਹਨਾਂ ਦੇ ਮਤਲਬ ਕਦਮਾਂ ਤੇ ਚੱਲਣ। ਸਾਡੇ ਮੋਟਿਵ।
ਮੰਗਲ ਭਵਨ ਅਮੰਗਲ ਹਾਰੀ, ਪ੍ਰਭੂ ਸੁਦਸ਼ਰਥ ਅਜਿਰ ਬਿਹਾਰੀ। ਰਾਮ ਸਿਆ ਰਾਮ ਬੋਲੋ। ਰਾਮ ਸਿਆ ਦੀਨ ਦਿਆਲ ਬਿਰਦ ਸੰਭਾਲੀ, ਹਰਹੁ ਨਾਥ ਮਮ ਸੰਕਟ ਭਾਰੀ। ਰਾਮ ਸਿਆ ਰਾਮ ਬੋਲੋ, ਰਾਮ ਸਿਆ ਰਾਮ ਸਿਆ ਰਾਮ। ਦੱਤ ਜੀ ਆ ਜਾਓ। ਰਾਮ ਸਿਆ ਰਾਮ ਸਿਆ ਰਾਮ ਜੈ ਜੈ ਰਾਮ।
साल दो हज़ार छह से लगातार चल रहा है, जो हर साल तकरीबन मई या जून के महीने में होता है। और ये भागवत कथा का आयोजन बरनाला वासियों के सहयोग से, उनके दान से किया जाता है। ये भागवत कथा का आयोजन इसलिए किया जाता है ताकि हमारे सभी लोग सनातन धर्म का अनुसरण करते रहें, पालन करते रहें और बुरे कामों से दूर रहें।